ਇੱਕ Varinder Bajwa ਮੁੰਡਾ ਜਿਹੜਾ deep sidhu ਨਾਲ ਇੰਡੀਆ ਰਿਹਾ ਹੋਇਆ, ਜਿਵੇਂ ਕਹਿ ਸਕਦੇ ਆ ਵੀ ਆਪਾਂ ਲੰਗੋਟੀਏ ਯਾਰ, ਪੰਜਾਬੀ ਜਿਵੇਂ ਵਰਲਡ ਇੱਕ ਲੰਗੋਟੀਆ ਯਾਰ, ਉੱਕਣ ਦਾ ਯਾਰ ਰਿਹਾ deep sidhu ਦਾ। ਉਹਦੀ ਇੱਕ ਇੰਟਰਵਿਊ ਆਈ ਆ Browse TV ਦੇ ਮੁੰਡੇ ਨਾਲ, ਜਾ ਕੇ ਦੇਖ ਲਿਓ, ਜਿਹਦੇ ਵਿੱਚ ਕਰਨ ਹੋਂਡਾ ਸ਼ਾਇਦ ਉਹਦਾ ਮੁੰਡੇ ਦਾ ਨਾਮ ਆ, ਉਹਦਾ ਚੈਨਲ ਆ। ਉਹਦੇ ਵਿੱਚ Varinder Bajwa ਜੋ ਆਪਣਾ ਬਾਈ ਆ ਕਹਿ ਰਿਹਾ ਵੀ ਭਾਈ ਉਹਨੇ ਇੱਕ ਗੱਲ ਕਹੀ ਹੈ, ਕਹਿੰਦਾ ਰਾਜਦੇਵ ਜਿਹੜਾ ਖਾਲਸਾ ਵਕੀਲ ਆ ਅੰਮ੍ਰਿਤਪਾਲ ਦਾ, ਵੀ ਉਹਦੀ ਗੱਲ, Varinder Bajwa ਦੀ ਗੱਲ ਅੰਮ੍ਰਿਤਪਾਲ ਦੇ ਭੂਆ ਦੇ ਮੁੰਡੇ ਨਾਲ ਹੋਈ ਆ। ਮੈਂ ਸਵੇਰ ਦੀ ਲਾਈਵ ਦੇ ਵਿੱਚ ਵੀ ਗੱਲ ਕੀਤੀ ਸੀ ਵੀ ਜਿਹਦੇ ਵਿੱਚ ਉਹਦੀ ਭੂਆ ਦੇ, ਅੰਮ੍ਰਿਤਪਾਲ ਦੀ ਭੂਆ ਦੇ ਮੁੰਡਾ ਦੱਸ ਰਿਹਾ Varinder Bajwa ਨੂੰ ਵੀ ਭਾਈ Rajdev Khalsa Amritpal ਦਾ ਵਕੀਲ ਨਹੀਂ ਹੈਗਾ, ਨਹੀਂ ਹੈਗਾ, ਨਹੀਂ ਹੈਗਾ। ਇਹ ਸਿਰਫ ਹੋਈ ਆ ਫੋਨ ਤੇ ਗੱਲ ਉਹਦੇ ਨਾਲ। ਫੇਰ Varinder Bajwa ਨੇ ਉਹਨੂੰ ਕਿਹਾ ਵੀ ਭਾਈ ਤੁਸੀਂ ਇਹ ਬਿਆਨ ਦਿਓ ਆ ਕੇ। ਮੁੰਡੇ ਨੇ ਭੂਆ ਨੂੰ, ਅੰਮ੍ਰਿਤਪਾਲ ਦੀ ਮਾਤਾ ਜੀ ਨੂੰ ਲਾਇਆ ਫੋਨ ਉਸੇ ਟਾਈਮ ਤੇ ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਮੀਡੀਆ 'ਚ ਆ ਕੇ ਬਿਆਨ ਦਿਓ ਆ ਚੀਜ਼ ਦੇ ਉੱਤੇ ਵੀ ਜਿਹੜਾ Rajdev Khalsa ਇਹ ਝੂਠ ਬੋਲਦਾ, ਇਹ ਅੰਮ੍ਰਿਤਪਾਲ ਦਾ ਵਕੀਲ ਨਹੀਂ ਹੈਗਾ, ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਮੈਂ ਇਹ ਜਾਂ ਗੱਲ ਸੁਣੀ ਆ, ਮੈਂ ਰੱਬ ਮੂਹਰੇ ਅਰਦਾਸ ਕਰਦਾ, ਪ੍ਰਮਾਤਮਾ ਮੂਹਰੇ ਅਰਦਾਸ ਕਰਦਾ ਵੀ ਕਿਤੇ ਕਿਤੇ ਅੰਮ੍ਰਿਤਪਾਲ ਦੀ ਮਾਤਾ ਜੀ ਆ ਕੇ ਮੂਹਰੇ ਮੀਡੀਆ ਦੇ ਵਿੱਚ ਇਹ ਬਿਆਨ ਨਾ ਦੇ ਦੇਵੇ ਵੀ ਭਾਈ ਰਾਜਦੇਵ ਖਾਲਸੇ ਨਾਲ ਸਾਡਾ ਕੋਈ ਤਾਲੁਕਾਤ ਨਹੀਂ। ਅਗਰ ਉਹ ਬਿਆਨ ਦਿੰਦੀ ਆ, ਆਪਣੇ ਆ ਕੇ ਮੀਡੀਆ ਦੇ ਵਿੱਚ ਬਿਆਨ ਕੁਛ ਵੀ ਦਿੱਤਾ ਗਿਆ, ਤਾਂ ਸਾਰੀ ਹੀ ਕਹਾਣੀ A to Z ਤੱਕ ਆਪਾਂ 24 ਘੰਟੇ ਦੇ ਵਿੱਚ ਸੋਲਵ ਕਰ ਦੇਣੀ ਆ। ਗਾਹਾਂ ਲਾਈਵ ਬਣਾਉਣੀ ਆ ਆਪਾਂ ਨੇ, ਆ ਟੌਪਿਕ ਤੇ ਕਰ ਦੇਣੀਆਂ ਨੇ ਬੰਦ। ਸ਼ੁਕਰ ਕਰੋ ਪ੍ਰਮਾਤਮਾ ਦਾ, ਅਰਦਾਸ ਕਰੋ ਕਿ ਉਹ ਚੀਜ਼ ਉੱਤੇ ਲਾਈਵ ਨਾ ਕਰੇ ਜਾਂ ਮਤਲਬ ਮੀਡੀਆ ਦੇ ਵਿੱਚ ਪ੍ਰੈਸ ਮੂਹਰੇ ਆ ਕੇ ਬਿਆਨ ਨਾ ਦਵੇ। ਉਹਦਾ ਦਿੱਤਾ ਹੋਇਆ ਇੱਕ ਬਿਆਨ ਰਾਜਦੇਵ ਖਾਲਸੇ ਦੇ ਵਿਰੁੱਧ ਵੀ ਭਾਈ ਇਹ ਸਾਡਾ ਬੰਦਾ ਨਹੀਂ ਹੈਗਾ, ਨਾ ਇਹ ਅੰਮ੍ਰਿਤਪਾਲ ਦਾ ਵਕੀਲ ਆ। ਉਹ ਤੋਂ ਬਾਅਦ ਜਿੰਨੀਆਂ ਵੀ ਹੁਣ ਤੱਕ ਕਹਾਣੀਆਂ ਬਣਾਈਆਂ ਗਈਆਂ ਨੇ, ਮੀਡੀਆ ਦੇ ਵਿੱਚ ਪ੍ਰੈਸ ਦੇ ਮੂਹਰੇ ਆ ਕੇ ਬਿਆਨ ਦਿੱਤੇ ਗਏ ਨੇ, ਜਿਹਦੇ ਵਿੱਚ ਇਹ ਵੀ ਕਿਹਾ ਗਿਆ ਵੀ ਅੰਮ੍ਰਿਤਪਾਲ ਨੂੰ ਖੂਨ ਦੀਆਂ ਉਲਟੀਆਂ, ਉਹ ਵੀ ਰਾਜਦੇਵ ਖਾਲਸੇ ਨੇ ਦਿੱਤੇ ਸੀਗੇ ਬਿਆਨ ਮੀਡੀਆ ਦੇ ਸਾਹਮਣੇ, ਤੇ ਇਹਦੇ ਘਰਦਿਆਂ ਨੇ ਉਹਦੀ ਹਾਮੀ ਭਰੀ ਸੀਗੀ ਵੀ ਵਾਕਈ ਖੂਨ ਦੀਆਂ ਉਲਟੀਆਂ ਨੇ। ਫਿਰ ਉਹ ਤੇ ਵੀ ਕਾਂਟਾ ਵੱਜ ਚੁੱਕਦਾ ਵੀ ਉਹ ਝੂਠ ਬੋਲਿਆ ਗਿਆ। ਜੇ ਇਹ ਚੀਜ਼ ਇਹਦੇ ਘਰ ਦੇ ਮੰਨਦੇ ਨੇ ਵੀ Rajdev Khalsa ਨਾ, ਕਿਉਂਕਿ ਹੁਣ ਤਾਂ ਕਹਿਣਾ ਪੈਣਾ, ਕਹਿਣਾ ਕਿਵੇਂ ਪੈਣਾ, ਕਿਉਂਕਿ ਹੋ ਸਕਦਾ ਵੀ ਵੋਟਾਂ ਉੱਤੇ ਇਹ ਚੀਜ਼ ਦਾ ਇਫੈਕਟ ਪਵੇ ਵੀ ਲੋਕ ਸਵਾਲ ਪੁੱਛਣ ਲੱਗੇ ਵੀ ਜਿਹੜਾ Rajdev Khalsa ਵੀ ਇਹ ਤਾਂ RRS ਦਾ। ਪਰ ਮੈਂ ਲੋਕਾਂ ਨੂੰ ਕੁਛ ਕੁ ਦੋ ਕੁ ਚੀਜ਼ਾਂ ਹੋਰ ਯਾਦ ਕਰਾ ਦੇਵਾਂ ਵੀ ਇਹ ਮੰਨ ਲੈਂਦੇ ਹਾਂ ਵੀ ਮੈਂ RRS ਦਾ ਬੰਦਾ ਇਹ, ਜਾਂ ਮੰਨ ਲਓ ਜਾਣੀ ਕਿ ਵੀ ਇਹਨੂੰ ਭਾਈ ਜਿਹੜੀ ਸੈਂਟਰੀ ਸਰਕਾਰ ਉਹ ਚਲਾ ਰਹੀ ਹੋ ਸਕਦੀ ਆ। ਇੱਕ ਮੈਂ ਹੋਰ ਨਵੀਂ ਚੀਜ਼ ਐਡ ਕਰਦਾ ਵਿਦ ਪ੍ਰੂਫ, ਆਉਣ ਵਾਲੀ ਜਿਹੜੀ ਲਾਈਵ ਬਣਾਵਾਂਗੇ। ਅੰਮ੍ਰਿਤਪਾਲ ਵਾਲਾ ਮੁੱਦਾ ਹੁਣ ਮਾੜਾ ਜਿਹਾ ਇੱਕ ਪਾਸੇ ਚੱਕ ਰੱਖ ਦਵਾਂ, ਸਿਮਰਜੀਤ ਮਾਨ ਵਾਲਾ ਚੱਕ ਲਵਾਂ। ਮੈਂ ਨਾਲ ਦੀ ਨਾਲ ਤੁਹਾਨੂੰ ਤਾਂ ਸਮਝਾ ਰਿਹਾ ਕਿਆ ਜੋ ਤੁਹਾਡੇ ਚੰਗੇ ਤਰੀਕੇ ਨਾਲ ਇਹ ਚੀਜ਼ ਦਿਮਾਗ ਦੇ ਵਿੱਚ ਪੈ ਜਾਵੇ। ਜੇ ਰਾਜਦੇਵ ਖਾਲਸੇ ਨੂੰ ਇਹ ਡਿਕਲੇਅਰ ਕਰਦੇ ਨੇ ਵੀ ਭਾਈ ਇਹ ਸਾਡਾ ਬੰਦਾ ਨਹੀਂ, ਫਿਰ ਦੂਜੇ ਪਾਸੇ ਸਿਮਰਜੀਤ ਮਾਨ ਉਹਦੇ ਨਾਲ ਬੈਠ ਕੇ ਇੰਟਰਵਿਊਆਂ ਕਿਉਂ ਕਰ ਰਿਹਾ ਜਦ ਉਹ ਆਇਆ ਸੀਗਾ ਅੰਮ੍ਰਿਤਪਾਲ ਡਬਈ ਤੋਂ? ਅੰਮ੍ਰਿਤਪਾਲ ਡਬਈ ਤੋਂ ਜਦ ਦੀਆਂ ਵੀ ਸਾਡੇ ਕੋਲ ਇੰਟਰਵਿਊ ਪਈਆਂ ਨੇ, ਉਹਦੀਆਂ ਡਾਊਨਲੋਡ ਕੀਤੀਆਂ ਪਈਆਂ ਨੇ। ਇਹ ਜਿਹੜਾ Rajdev Khalsa ਇਹ ਇਕੱਲਾ RRS ਦੇ ਵਿੱਚ ਨਹੀਂ ਸੀਗਾ, ਇਹ ਆਮ ਆਦਮੀ ਪਾਰਟੀ ਦਾ ਵੀ ਸਮਰਥਨ ਇਹਨੇ ਕੀਤਾ ਹੋਇਆ ਬੰਦੇ ਨੇ। ਬਕਾਇਦਾ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ ਤੁਹਾਨੂੰ, ਨਾਲ ਦੀ ਨਾਲ ਤੁਹਾਡੇ ਮੂਹਰੇ ਕੱਲੀ ਕੱਲੀ ਚੀਜ਼ ਰੱਖਾਂਗੇ ਵੀ ਆਹ ਦੇਖੋ ਇਹਨੇ ਆਮ ਆਦਮੀ ਪਾਰਟੀ ਵੀ ਜੁਆਇਨ ਕੀਤੀ ਸੀਗੀ। ਸੋ ਕਹਿਣ ਦਾ ਮੇਰਾ ਮਤਲਬ ਇਹ ਆ, ਇਹ ਜਿਹੜੇ ਦਲ ਬਦਲੂ ਬੰਦੇ ਨੇ, ਦੇਖੋ ਗੱਦਾਰ ਦੋਹਾਂ ਚੋਂ ਇੱਕ ਪੱਕਾ, ਸਿਮਰਜੀਤ ਮਾਨ ਤਾਂ ਬਿਲਕੁਲ ਡਿਕਲੇਅਰ ਆ, ਬਿਲਕੁਲ ਡਿਕਲੇਅਰ ਆ ਜਿਹੜੇ ਜਿਹੜੇ ਬੰਦਿਆਂ ਨਾਲ ਉਹਦੇ ਤਾਲੁਕਾਤ ਰਹੇ ਨੇ। ਜੇ ਇਹ ਨਕਾਰਦੇ ਨੇ ਭਾਈ Rajdev Khalsa ਇਹ ਅੰਮ੍ਰਿਤਪਾਲ ਦਾ ਵਕੀਲ ਨਹੀਂ ਹੈਗਾ, ਤਾਂ ਹੁਣ ਤੱਕ ਉਹਦੇ ਕਿੰਨੇ ਬਿਆਨ ਆ ਚੁੱਕੇ ਨੇ, ਕਿੰਨੀਆਂ ਉਹਨੇ ਇੰਟਰਵਿਊ ਕਰ ਲੀਆਂ। ਹਰੇਕ ਇੰਟਰਵਿਊ ਦੇ ਵਿੱਚ ਉਹ ਕਹਿ ਰਿਹਾ ਵੀ ਭਾਈ ਮੈਂ ਅੰਮ੍ਰਿਤਪਾਲ ਨੂੰ ਵੋਟਾਂ ਲਈ ਰਾਜੀ ਕੀਤਾ, ਮੈਂ ਅੰਮ੍ਰਿਤਪਾਲ ਦਾ ਇੱਕੋ ਇੱਕ ਵਕੀਲ ਆ। ਮੈਂ ਕਿਉਂ ਹੌਲੀ ਹੌਲੀ ਬੋਲ ਰਿਹਾ ਤਾਂ ਜੋ ਤੁਹਾਡੇ ਸਮਝ ਚ ਆ ਜਾਵੇ ਗੱਲ। ਇਹ ਹਰੇਕ ਇੰਟਰਵਿਊ ਵਿੱਚ ਕਹਿ ਰਿਹਾ ਉਹ ਵੀ ਮੈਂ ਇੱਕੋ ਇੱਕ ਵਕੀਲ ਆ। ਬਕਾਇਦਾ ਤੁਹਾਨੂੰ ਪ੍ਰੂਫ ਵੀ ਦਿਖਾਵਾਂਗੇ, ਵੀਡੀਓ ਵੀ ਦਿਖਾਵਾਂਗੇ, ਇੰਟਰਵਿਊ ਤੱਕ ਵੀ ਤੁਹਾਨੂੰ ਦਿਖਾਵਾਂਗੇ ਜਿਹਦੇ ਵਿੱਚ ਉਹ ਕਹਿ ਰਿਹਾ ਵੀ ਮੈਂ ਇੱਕੋ ਇੱਕ ਵਕੀਲ ਆ, ਮੈਂ ਹੀ ਉਹਨੂੰ ਵੋਟਾਂ ਵਿੱਚ ਮਨਾਇਆ, ਉਹਨੂੰ ਮੈਂ ਹੀ ਉਹਨੂੰ ਮਿਲਣ ਗਿਆ ਸੀਗਾ ਤੇ ਮੈਂ ਹੀ ਜਾ ਕੇ ਬਾਹਰ ਮੀਡੀਆ ਦੇ ਵਿੱਚ ਜਾ ਕੇ ਦੱਸਿਆ ਵੀ ਭਾਈ ਨੇ ਵੋਟਾਂ ਲੜਨੀਆਂ ਨੇ। ਫੇਰ ਆ ਜਾਓ ਗੱਲ ਦੂਜੇ ਪਾਸੇ, ਜੇ ਉਹਦੇ ਮਾਤਾ ਪਿਤਾ ਕਹਿੰਦੇ ਨੇ ਵੀ bhai amritpal ਨੇ ਇਹਨੂੰ ਬਿਆਨ ਦਿੱਤਾ ਸਭ ਤੋਂ ਪਹਿਲਾਂ ਵੀ ਭਾਈ ਵੋਟਾਂ, ਜਿਵੇਂ ਇਹਨੇ ਮੀਡੀਆ 'ਚ ਆ ਕੇ ਦੱਸਿਆ ਵੀ ਭਾਈ ਵੋਟਾਂ ਲੜਨੀਆਂ ਨੇ ਅੰਮ੍ਰਿਤਪਾਲ ਨੇ, ਵੀ ਉਹ ਤੇ ਉਹਨੇ ਜਿਹੜੇ ਹੁਣ ਆਪਣੇ MP ਦੀਆਂ ਜਿਹੜੀਆਂ ਵੋਟਾਂ ਹੋਣੀਆਂ ਨੇ ਖਡੂਰ ਸਾਹਿਬ ਤੋਂ, ਵੀ ਉਹ ਲੜੂਗਾ ਵੋਟਾਂ ਉਹ ਆਜ਼ਾਦ ਤੌਰ ਦੇ ਉੱਤੇ। ਜੇ ਤਾਂ ਇਹਦੇ ਘਰ ਦੇ ਕਹਿੰਦੇ ਨੇ ਵੀ ਭਾਈ ਇਹ ਝੂਠ ਬੋਲਦਾ, ਫੇਰ ਅੰਮ੍ਰਿਤਪਾਲ ਮੁੱਕਰਿਆ ਤਾਂ ਹੈ ਨਹੀਂ। ਇਹਦਾ ਮਤਲਬ ਕਿ ਅੰਮ੍ਰਿਤਪਾਲ ਨੇ ਪਹਿਲਾਂ ਇਹਨੂੰ ਦੱਸਤਾ ਸੀਗਾ ਰਾਜਦੇਵ ਖਾਲਸੇ ਨੂੰ, ਇਹਦੀ ਉਹਦੇ ਨਾਲ ਮੀਟਿੰਗ ਹੋ ਚੁੱਕੀ ਸੀਗੀ ਵੀ ਭਾਈ ਮੈਂ ਵੋਟਾਂ ਲੜਨੀਆਂ ਨੇ, ਮੈਨੂੰ ਵੋਟਾਂ ਲੜਾਓ। ਜੇ ਤਾਂ ਇਹਦੇ ਘਰ ਦੇ ਕਹਿੰਦੇ ਨੇ, ਕਿਉਂਕਿ ਜੇ ਤੁਸੀਂ ਮੀਡੀਆ 'ਚ ਬਿਆਨ ਚੱਕੋਗੇ ਜਿਹੜੇ ਲਾਸਟ ਵਾਰ ਹੋਏ ਸੀਗੇ, ਉਹਦੇ ਵਿੱਚ ਇਹਦੇ ਘਰ ਦੇ ਕਹਿ ਰਹੇ ਨੇ ਕਿ ਭਾਈ ਅਸੀਂ ਆਪ ਜਾ ਕੇ ਪਤਾ ਕਰਕੇ ਆਵਾਂਗੇ ਇਹਦੀ ਗੱਲ ਦਾ ਅਸੀਂ ਯਕੀਨ ਨਹੀਂ ਕਰਨਾ ਹੈਗਾ। ਆਪ ਜਾ ਕੇ ਪਤਾ ਕਰਨ ਦਾ ਮਤਲਬ ਪਤਾ ਕੀ ਆ? ਵੀ ਇਹ ਬੰਦਾ ਝੂਠ ਵੀ ਬੋਲ ਸਕਦਾ। ਇਹਦਾ ਮਤਲਬ ਕਿ ਵਕੀਲ ਤੇ ਪੂਰਾ ਵੀ ਯਕੀਨ ਨਹੀਂ ਹੈਗਾ। ਸੁਣੋ ਫੇਰ ਦੁਬਾਰਾ ਜੀ ਧਿਆਨ ਨਾਲ, ਜਦੋਂ ਆਪ ਉੱਥੇ ਜਾ ਕੇ ਪੁੱਛਣ ਗਏ ਨੇ, ਬਿਲਕੁਲ ਸੇਮ ਬਿਆਨ ਜਿਹੜਾ ਰਾਜਦੇਵ ਖਾਲਸੇ ਨੂੰ ਦਿੱਤਾ ਗਿਆ ਸੀਗਾ, ਉਹੀ ਬਿਆਨ ਉਹਨੇ ਆਪਣੇ ਘਰਦਿਆਂ ਨੂੰ ਦਿੱਤਾ ਵੀ ਮੈਂ ਵੋਟਾਂ ਲੜਨੀਆਂ ਨੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਚੀਜ਼ਾਂ ਦੋ ਨੇ, ਚੀਜ਼ਾਂ ਦੋ ਨੇ। ਜਾਂ ਤਾਂ ਸਿਮਰਜੀਤ ਮਾਨ ਆਪ ਆ ਕੇ ਕਹਿ ਦੇਵੇ ਵੀ ਭਾਈ ਮੈਂ ਆਰਐਸਐਸ ਦਾ ਬੰਦਾ, ਜਾਂ ਮੰਨ ਲਓ ਵੀ ਮੈਂ ਹੁਣ ਤੱਕ ਗੱਦਾਰੀਆਂ ਕੀਤੀਆਂ ਨੇ ਪੰਜਾਬ ਦੇ ਨਾਲ, ਜਾਂ ਮੈਂ ਹੁਣ ਤੱਕ ਜਿਵੇਂ ਕਹਿੰਦੇ ਵੀ ਸਿੱਖਾਂ ਦੇ ਮੁੰਡਿਆਂ ਨੂੰ ਮਰਾਇਆ, ਕੌਮ ਨਾਲ ਗੱਦਾਰੀ ਕੀਤੀ ਆ ਮੈਂ, ਇਹ ਗੱਲਾਂ ਆ ਕੇ ਉਹ ਆਪ ਮੰਨ ਜਾਵੇ। ਨਹੀਂ ਆਉਣ ਵਾਲੀ ਵੀਡੀਓ ਦੇ ਵਿੱਚ, ਆਉਣ ਵਾਲੀਆਂ ਵੀਡੀਓ ਦੇ ਵਿੱਚ ਵਿਦ ਪ੍ਰੂਫ ਵੀਡੀਓ ਦਿਖਾ ਕੇ ਤੱਥਾਂ ਦੇ ਨਾਲ ਗੱਲ ਇਹਨਾਂ ਦੋਹੇ ਬੰਦਿਆਂ ਨੂੰ, ਅੰਮ੍ਰਿਤਪਾਲ ਨੂੰ ਤੇ ਵਿੱਚੇ ਸਿਮਰਜੀਤ ਮਾਨ ਨੂੰ, ਅਸੀਂ ਸਾਰੀ ਗੱਲ ਸੰਗਤ ਦੇ ਮੂਹਰੇ ਰੱਖਾਂਗੇ। ਫੈਸਲਾ ਤੁਸੀਂ ਕਰਨਾ, ਮੈਂ ਵੋਟਾਂ ਦੀ ਗੱਲ ਨਹੀਂ ਕਰੂੰਗਾ, ਕਿਉਂਕਿ ਜੇ ਤੁਹਾਨੂੰ ਵੋਟ ਪਾਉਣ ਦੀ ਅਕਲ ਹੁੰਦੀ ਤਾਂ ਤੁਹਾਨੂੰ ਪਤਾ ਹੁੰਦਾ ਵੀ ਵੋਟ ਦੀ ਅਹਿਮੀਅਤ ਕੀ ਆ। ਪਿਛਲੀ ਵਾਰ ਤੁਸੀਂ ਬੀਬੀ ਖਾਲੜਾ ਨੂੰ ਹਰਾਉਂਦੇ ਨਾ। ਮੈਂ ਕਹੂੰਗਾ ਵੋਟਾਂ ਪਾਓ ਇਹਨਾਂ ਦੋਨੇ ਬੰਦੇ। ਇਹ ਚਲੋ ਸਿਮਰਜੀਤ ਮਾਨ ਤਾਂ ਹੈਗਾ, ਉਹ ਤਾਂ ਜਿਹੜਾ ਹੈਗਾ ਸੱਤਾ ਦੇ ਵਿੱਚ। ਅੰਮ੍ਰਿਤਪਾਲ ਨੂੰ ਵੋਟਾਂ 'ਚ ਜਿਤਾਓ, ਕਿਉਂਕਿ ਜਿੱਤਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜੇ ਗਾਹਾਂ ਵਾਲੇ ਬੰਦੇ, ਆਪਣੇ ਹਿੰਦੀ ਮਹਿਕਮਾ ਬੈਠਾ, ਜਿਹੜਾ ਸੈਂਟਰ ਸਰਕਾਰ ਬੈਠੀ ਆ, ਉਹਨਾਂ ਨੇ ਸਾਡੇ ਵੱਲ ਉਂਗਲੀਆਂ ਕਰ ਕਰਕੇ, ਸਾਡੇ ਮੇਰੇ ਵੱਲ ਨਹੀਂ, ਆਪਣੀ ਕੌਮ ਵੱਲ ਉਂਗਲੀਆਂ ਕਰ ਕਰਕੇ ਉਹਨਾਂ ਨੇ ਕਿਆ ਕਰਨਾ, ਓਏ ਆਹੀ ਸੀਗਾ ਉਹ ਜਿਹੜਾ ਕਹਿੰਦਾ ਸੀਗਾ ਖਾਲਿਸਤਾਨ ਜਿੰਦਾਬਾਦ, ਜਿਹੜਾ ਕਹਿੰਦਾ ਸੀਗਾ ਭਾਈ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਇਹ ਕਰ ਦੂੰ, ਆਹ ਖੜਾ ਇੱਥੇ ਹੁਣ। ਇਹ ਤੁਹਾਨੂੰ ਦਿਖਾਇਆ ਕਰਨਗੇ ਉਹ। ਤੇ ਆਉਣ ਵਾਲੀ ਸਮੇਂ ਦੇ ਵਿੱਚ ਆਹ ਮੋਬਾਈਲ ਦੇ ਉੱਤੇ ਮੈਂ ਵੀਡੀਓ ਨਹੀਂ ਦਿਖਾਉਣੀ, ਬੜੇ ਸਕਰੀਨ ਤੇ ਦਿਖਾਊਂਗਾ ਮੈਂ, ਕੰਪਿਊਟਰ ਦੇ ਉੱਤੇ ਲਾ ਕੇ ਕੱਲੀ ਕੱਲੀ ਵੀਡੀਓ ਮੈਂ ਤੁਹਾਡੇ ਮੂਹਰੇ ਰੱਖੂੰਗਾ ਵੀ ਭਾਈ ਇਹ ਚੀਜ਼ ਦਾ ਮਤਲਬ ਇਹ ਲੋਕ ਦੱਸ ਦੇਣ ਜਾਂ ਸੰਗਤ ਜਵਾਬ ਦੇ ਦੇਵੇ। ਆਉਣ ਵਾਲੇ ਸਮੇਂ 'ਚ ਮਿਲਦੇ ਆ ਜੀ। ਚੰਗਾ, ਸਤਿ ਸ੍ਰੀ ਅਕਾਲ ਜੀ।